ਸਰਦੇ ਪੁੱਜਦੇ ਬੰਦੇ ਦੇ ਵਿੱਚ ਨਾ ਸ਼ਹੀਦ ਆਇਆ, ਨਾ ਲਾਲਾਂ ਵਾਲਾ ਆਇਆ, ਨਾ vadbhag ਆਇਆ। ਬੋਲੋ ਸਤਨਾਮ। ਕਿਸੇ 'ਚ ਨਹੀਂ ਕਦੇ ਕੁਛ ਆਇਆ। ਆਇਆ ਤਾਂ ਦੱਸ ਦੇ ਮੈਨੂੰ, ਆਇਆ ਕਦੇ ਕਿਸੇ 'ਚ ਕੁਛ? ਤਾਂ ਤੇ vadbhag ਵਡਭੂਗ ਕਿਸੇ ਨੂੰ ਕੁਛ ਨਹੀਂ ਦੇ ਸਕਦਾ, ਯਾਦ ਰੱਖਿਓ। ਇਹ ਖਾਰਜ ਨੇ ਪੰਥ ਚੋਂ। ਧੀਰ ਮੱਲ ਦੇ ਪੰਜਵੇਂ ਥਾਂ ਤੇ ਆ vadbhag, ਧਿਆਨ ਸੁਣ ਲਓ। ਧੀਰ ਮੱਲ ਨੂੰ ਛੇਵੇਂ ਪਾਤਸ਼ਾਹ ਨੇ ਕੀ ਕਿਹਾ ਸੀ? ਦੂਜਾ ਪਿਰਥੀਆ। ਤੇ ਇਹਨੇ ਨੌਵੇਂ ਪਾਤਸ਼ਾਹ ਦੀ ਚਲਵਾਈ ਸੀ ਗੋਲੀ ਧੀਰ ਮੱਲ ਨੇ ਸ਼ੀਂਹੇ ਮਸੰਦ ਰਾਹੀਂ। ਤੇ ਧੀਰ ਮੱਲ ਦੇ ਪੰਜਵੇਂ ਥਾਂ ਦੇ ਉੱਤੇ ਆ vadbhag, ਯਾਨੀ ਕਿ ਵਡਭਾਗੀਆਂ ਦੀ ਗੱਦੀ ਨੌਵੇਂ ਪਾਤਸ਼ਾਹ ਤੇ ਗੋਲੀਆਂ ਚਲਾਉਣ ਵਾਲਿਆਂ ਦੀ ਗੱਦੀ ਹੈ। ਤੇ ਅਣਖ ਮਰ ਗਈ ਤੁਹਾਡੀ, ਗੋਲੀਆਂ ਚਲਾਉਣ ਵਾਲਿਆਂ ਦੇ ਜਾਂਦੇ ਗੁਰੂ ਤੇ। ਮਰ ਗਏ ਤੁਸੀਂ, ਜਿਉਂਦੇ ਮਰ ਗਏ। ਆਪਾਂ ਜਿਹੜੇ ਜਾਨ ਵਾਲੇ ਵਡਭਾਗੀ ਉਹਨਾਂ ਦੀ ਗੱਲ ਹੈ, ਵਡਭਾਗੇ ਦੇ ਜਾਂਦੇ ਜਿਉਂਦੇ ਮਰ ਗਏ, ਉਹ ਗੁਰੂ ਤੇ ਗੋਲੀਆਂ ਚਲਾਉਣ ਵਾਲਿਆਂ ਦੇ ਜਾਣਾ। ਤਾਂ ਤੇ ਅੱਜ ਤੋਂ ਬਾਅਦ ਨਾ ਜਾਇਓ, ਜਿਹੜਾ ਵਗ ਗਿਆ ਉਹ ਤਨਖਾਹੀਆ ਹੋ ਚੁੱਕਿਆ। ਪੰਜ ਪਿਆਰਿਆਂ ਕੋਲੇ ਪੇਸ਼ ਹੋਵੋ, ਉਹ ਮਾਫੀ ਦੀ ਅਰਦਾਸ ਕਰਨਗੇ, ਸੇਵਾ ਲਾਉਣਗੇ। ਤਨਖਾਹੀਏ ਹੋ ਚੁੱਕੇ ਹੈ ਜਿਹੜੇ ਕੋਈ ਭੈਣ ਜਾਂ ਭਾਈ ਵਡਭਾਗੀਆਂ ਦੇ ਵਗ ਗਿਆ। ਅੱਜ ਤੋਂ ਬਾਅਦ ਜਾਇਓ ਨਾ, ਅੰਮ੍ਰਿਤ ਸੰਚਾਰ ਹੋਣਾ 14 ਤਰੀਕ ਨੂੰ, ਉਹਦੇ ਪੰਜ ਪਿਆਰਿਆਂ ਕੋਲੇ ਪੇਸ਼ ਹੋ ਜੋ, ਸੁਧਾਈ ਦੀ ਅਰਦਾਸ ਕਰਾ ਲਓ। ਮੁੜ ਕੇ ਨਹੀਂ ਜਾਣਾ। ਤੇ ਬਹੁਤਿਆਂ ਨੂੰ ਪਤਾ ਹੀ ਨਹੀਂ ਵੀ ਗੱਲ ਕੀ ਹੈ। ਇਹ ਜੋ ਦੱਸਿਆ ਇਤਿਹਾਸ ਹੈ ਜੀ, ਨਿੰਦਾ ਨਹੀਂ ਮੈਂ ਕੀਤੀ। ਜਦੋਂ ਮਰਜ਼ੀ ਇੱਥੇ ਮਰਜ਼ੀ ਜਾ ਕੇ ਪੁੱਛ ਲਓ ਵੀ ਧੀਰ ਮੱਲੀਏ ਤੇ ਵਡਭਾਗੀ ਇੱਕੋ ਹੈ, ਕਿਉਂਕਿ ਧੀਰ ਮੱਲ ਦੀ ਗੱਦੀ ਤੇ ਪੰਜਵੀਂ ਥਾਂ ਤੇ vadbhag ਹੈ ਤੇ ਇਹ ਪੰਥ ਵਿੱਚੋਂ ਖਾਰਜ ਹੈ, ਕਿਉਂਕਿ ਇਹਨਾਂ ਨੇ ਗੁਰੂ ਤੇ ਗੋਲੀਆਂ ਚਲਾਈਆਂ। ਜਿੱਥੋਂ ਮਰਜ਼ੀ ਪੁੱਛ ਲਓ, ਨਿੰਦਾ ਹੁੰਦੀ ਹੈ ਕੀ ਦੱਸਿਆ ਬਹੁਤ ਵਾਰੀ, ਨਿੰਦਾ ਹੁੰਦੀ ਹੈ ਵੀ ਗੱਲ ਹੋਵੇ ਨਾ, ਐਵੇਂ ਕੋਲੋਂ ਗੱਲ ਬਣਾ ਕੇ ਕਿਸੇ ਦੀ ਬਦਨਾਮੀ ਕਰਨੀ। ਬੋਲੋ ਸਤਨਾਮ। ਨਿੰਦਾ ਦੀ ਡੈਫੀਨੇਸ਼ਨ ਪਤਾ ਹੈ ਨਾ, ਪਰਿਭਾਸ਼ਾ ਪਤਾ ਹੈ?